ਲਓ ਜੀ ਕਿਸਾਨ ਵੀਰੋ, ਆਪਾਂ ਕਰਤੀ ਅਗੇਤੀ ਭਿੰਡੀ ਦੀ ਬਿਜਾਈ ਸ਼ੁਰੂ। ਆਹ ਦੋ ਵੱਟਾਂ ਦੇ ਵਿੱਚ ਆਪਾਂ ਅਗੇਤੀ ਭਿੰਡੀ ਲਾਵਾਂਗੇ ਤੇ ਭਿੰਡੀ ਆਪਾਂ ਇਹ 'ਚ ਸੰਘਣੀ ਲਾਵਾਂਗੇ। ਜਿੰਨੀ ਸੰਘਣੀ ਹੋਊਗੀ ਓਨਾ ਫਲ ਛੇਤੀ ਚੱਕੂਗੀ। ਤੇ ਭਿੰਡੀ ਆਪਾਂ ਪੰਜ ਜਨਵਰੀ ਜਾਂ ਅੱਠ ਜਨਵਰੀ ਤੱਕ ਇਹਨਾਂ 'ਚ ਲਾ ਦੇਣੀ ਹੈ। ਤੇ ਇਹ ਪਾਲੇ ਤੋਂ ਬਚਾਉਣ ਲਈ ਇਹਦੇ ਉੱਤੇ ਵੀ ਆਪਾਂ ਪੇਪਰ ਪਾਵਾਂਗੇ ਤੇ ਵੀਡੀਓ ਦੇ ਵਿੱਚ ਪੇਪਰ ਪੈਂਦਾ ਵੀ ਦਿਖਾਵਾਂਗੇ ਤੁਹਾਨੂੰ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਨਰਸਰੀ ਵੀ ਤਿਆਰ ਕਰਾਂਗੇ। ਜਿਹੜੀ ਤੁਸੀਂ ਅੱਗੇ ਖਾਲੀ ਦੇਖ ਰਹੇ ਹੋ, ਇਹਦੇ ਵਿੱਚ ਪੇਪਰ ਪਾ ਕੇ ਆਪਾਂ ਨਰਸਰੀ ਤਿਆਰ ਕਰਾਂਗੇ। ਨਰਸਰੀ ਆਪਾਂ ਦੋ ਤਰੀਕੇ ਨਾਲ ਮੈਥਡ ਨਾਲ ਤਿਆਰ ਕਰਾਂਗੇ। ਥੋੜ੍ਹੇ ਜਿਹੇ ਆਪਾਂ ਲਿਫਾਫੇ ਰੱਖ ਕੇ ਮਿੱਟੀ ਪਾ ਕੇ ਉਹਨਾਂ 'ਚ ਤੇ ਉਵੇਂ ਤਿਆਰ ਕਰਾਂਗੇ। ਥੋੜ੍ਹਿਆਂ ਨੂੰ ਆਪਾਂ ਟਰੇਆਂ ਦੇ ਵਿੱਚ ਰੱਖ ਕੇ ਉਹ ਵੀ ਤਿਆਰ ਕਰਾਂਗੇ, ਤਾਂ ਕਿ ਅੱਗੇ ਜਦੋਂ ਤੀਜੇ ਮਹੀਨੇ ਦੇ ਵਿੱਚ ਵੱਲਾਂ ਵਧੀਆ ਵਿਕ ਜਾਂਦੀਆਂ। ਉਹ ਬਣੀਆਂ ਬਣਾਈਆਂ ਵੱਲਾਂ ਲਾਉਣੀਆਂ ਸੌਖੀਆਂ ਹੈਗੀਆਂ ਤੇ ਠੰਡ ਦੇ ਵਿੱਚ ਇਹਨਾਂ ਨੂੰ ਤਿਆਰ ਕਰਨਾ ਔਖਾ ਹੁੰਦਾ, ਤਾਂ ਕਰਕੇ ਆਪਾਂ ਪੇਪਰ ਇਸ ਤਰੀਕੇ ਨਾਲ ਪਾਵਾਂਗੇ ਵਾਟਰ ਜੇ 'ਤੇ, ਤੇ ਆਪਣੇ ਵੱਲਾਂ ਤਿਆਰ ਹੋ ਜਾਣਗੀਆਂ ਵੇਚਣ ਲਈ। ਜੇ ਕਿਸੇ ਵੀਰ ਭਾਈ ਨੂੰ ਚਾਹੀਦੀਆਂ ਹੋਈਆਂ ਤਾਂ ਆਪਾਂ ਵੀਡੀਓ ਪਾ ਦਾਂਗੇ, ਉਹਦੇ ਵਿੱਚ ਨੰਬਰ ਦੇ ਦਾਂਗੇ ਤਾਂ ਕਿ ਬੰਦਾ ਉਨੀਆਂ ਵੱਲਾਂ ਬੁੱਕ ਕਰ ਸਕਦਾ।